ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਦੇਖੋ ਨੰਨੇ ਮੁੰਨੇ ਮਸਤੀਆਂ ਕਰਦੇ, ਕਿੰਨੇ ਸੋਹਣੇ ਲੱਗਦੇ ਨੇ, ਪਿਆਰੇ ਲੱਗਦੇ ਨੇ, ਛੋਟੇ ਛੋਟੇ। ਇੱਕ ਨੰਨਾ ਮੁੰਨਾ ਤਾਂ ਮਾਰਤਾ ਇਹਨਾਂ ਨੇ ਗੱਡੀ ਥੱਲੇ ਦੇ ਕੇ, ਵਿੱਚ ਗੱਡੀ ਦੇ ਚੜ੍ਹ ਗਿਆ ਹੋਣਾ ਟਾਇਰ ਟੂਰ 'ਚ, ਥੱਲੇ ਆ ਗਿਆ ਵਿਚਾਰਾ। ਇਹ ਹੁਣ ਦੋਨੇ ਰਹਿ ਜਾਂਦੇ ਨੇ, ਖੇਡਦੇ ਨੇ ਇੱਥੇ ਅਮਰੂਦ ਦੀਆਂ ਜੜ੍ਹਾਂ 'ਚ, ਨਾਲੇ ਅਮਰੂਦ ਨਾਲ ਮਸਤੀ ਕਰਦੇ ਨੇ। ਉਹ ਆ ਗਈ ਆ ਮਾਣੋ ਹੈ ਇਹਨਾਂ ਦੀ ਮੰਮੀ, ਉਹ ਵੀ ਪੈ ਗਈ ਆ ਕੇ ਲਵੇ ਇਹਨਾਂ ਦੇ ਕੋਲ। ਇਹ ਮਸਤੀਆਂ ਕਰਦੇ ਨੇ, ਖੇਡਦੇ ਨੇ, ਕਿੰਨੇ ਸੋਹਣੇ ਲੱਗਦੇ ਨੇ। ਜਾਮਣ ਦਾ ਤਾਂ ਕੰਮ ਕਰਤਾ ਇਹਨਾਂ ਨੇ, ਅਮਰੂਦ ਵੱਡਾ, ਇਹ ਬਚ ਗਿਆ ਤੇ ਇਹ ਆ ਗਏ ਮੇਰੇ ਕੋਲ। ਹੁਣ ਨਹੀਂ ਡਰਦੇ ਇਹ ਮੇਰੇ ਕੋਲੋਂ, ਇੱਥੇ ਖੇਡੀ ਜਾਂਦੇ ਨੇ, ਮੇਰੇ ਪੈਰਾਂ 'ਚ ਆ ਜਾਂਦੇ ਨੇ ਜਦੋਂ ਮੈਂ ਦੁੱਧ ਪਾਉਂਦੀ ਹਾਂ। ਆਹ ਵੀ ਆ ਗਿਆ ਦੂਆ ਵੀ ਛੋਟਾ, ਦੋਨੋਂ ਆ ਗਏ ਇੱਧਰ। ਇੱਧਰ ਰੋਟੀ ਪਾ ਦੇਣੀ ਇਹਨਾਂ ਨੂੰ, ਦੁੱਧ ਪਾ ਦੇਣੀ ਆ ਮੈਂ, ਤੇ ਆ ਜਾਂਦੇ ਨੇ, ਖੇਡਦੇ ਨੇ, ਦੇਖਦੇ ਨੇ ਹੁਣ। ਤੇ ਲਓ ਜੀ, ਰੋਟੀਆਂ ਪਾਤੀਆਂ, ਹੁਣ ਰੋਟੀ ਖਾ ਰਹੇ ਨੇ ਤਿੰਨੇ ਜਾਣੇ। ਫਿਰ ਦੁੱਧ ਪਾਉਂਗੀ ਇਹਨਾਂ ਨੂੰ ਲਿਆ ਕੇ ਅੰਦਰੋਂ। ਇਹਨੇ ਰੋਟੀ ਪਾਤੀ ਸੀਗੀ, ਫਿਰ ਰੋਟੀ ਨਹੀਂ ਖਾਂਦੇ ਜੇ ਦੁੱਧ ਪਾ ਦਾਂ ਇਹਨਾਂ ਨੂੰ। ਫਿਰ ਰੋਟੀ ਮੈਂ ਪਹਿਲਾਂ ਪਾਤੀ ਆ, ਹੁਣ ਖਾ ਰਹੇ ਨੇ ਇਹ ਰੋਟੀਆਂ। ਇੱਥੇ ਨੇੜੇ ਪਾ ਦੇਣੀ ਆ, ਫਿਰ ਇੱਥੇ ਵੀਡੀਓ ਬਣਾਈ ਜਾਂਦੀ ਆ, ਨਹੀਂ ਦੂਰ ਵੀਡੀਓ ਨਹੀਂ ਬਣਾਈ ਜਾਂਦੀ ਜੇ ਮੈਂ ਪਰਾਂ ਪਾ ਦਾਂ ਕੌਲੇ 'ਚ। ਫਿਰ ਕੌਲੇ 'ਚ ਦੁੱਧ ਪਾ ਦੂੰ ਇਹਨਾਂ ਨੂੰ ਲਿਆ ਕੇ। ਹੁਣ ਤਿੰਨੇ ਰੋਟੀ ਖਾ ਰਹੇ ਨੇ। ਉਹ ਭੂਰਾ ਇੱਕ ਮਰ ਗਿਆ ਵਿਚਾਰਾ ਛੋਟਾ। ਤੇ ਲੋ ਜੀ, ਹੁਣ ਆਪਾਂ ਕੇਨੀਆਂ ਧੋ ਕੇ ਰੱਖਤੀਆਂ। ਕੇਨੀਆਂ ਧੋ ਕੇ ਹੁਣ ਸਰਦਾਰ ਸਾਹਿਬ ਦੁੱਧ ਮਿਣ ਰਹੇ ਨੇ ਤੇ ਆਪਾਂ ਤੋਰ ਕੇ ਜਾਣਗੇ ਦੁੱਧ ਪਾਉਣ। ਤੇ ਆਪਾਂ ਨੇ ਧਰ ਲਿਆ ਤੇਲ, ਤੇਲ ਨਹੀਂ, ਘਿਓ, ਘਿਓ ਗਰਮ ਕਰ ਲਿਆ ਏ ਤੇ ਇਹਦੇ 'ਚ ਪਾਤਾ ਜੀਰਾ, ਜੀਰਾ ਪਾ ਕੇ ਇਹਨੇ ਭੁੰਨ ਲਿਆ। ਤੇ ਹੁਣ ਮਸਾਲਾ ਤਿਆਰ ਕਰਦੇ ਹਾਂ ਪਿਆਜ਼, ਹਰੀ ਮਿਰਚ, ਸਮਾਨ। ਇੱਧਰ ਬਣਾਉਣੀ ਆਪਾਂ ਦਾਲ ਮੂੰਗੀ ਮਸਰੀ ਦੀ ਸਵੇਰੀਓਂ। ਹੁਣ ਆਪਾਂ ਮਸਾਲਾ ਭੁੰਨਦੇ ਹਾਂ ਪਹਿਲਾਂ। ਦਾਲ ਮੈਂ ਧੋ ਕੇ ਰੱਖ, ਸਮਾਰ ਕੇ, ਪਾਣੀ ਪਾ ਕੇ ਰੱਖ ਲਈ ਸੀਗੀ ਇੰਨੇ ਇੰਨੇ। ਮੈਂ ਕਿਹਾ ਫਿਰ ਦੁੱਧ ਪਾਉਣ ਚਲੇ ਜਾਣਗੇ, ਉਸ ਤੋਂ ਬਾਅਦ ਫਿਰ ਮੈਂ ਤੜਕਾ ਲਗਾ ਲੂੰਗੀ। ਤੇ ਲਓ ਜੀ, ਹੁਣ ਤੜਕਾ ਲਗਾ ਤਾ ਇਹਦੇ ਵਿੱਚ। ਤੜਕਾ ਲਗਾ ਕੇ ਇੱਧਰ ਆਟਾ ਗੁੰਨ੍ਹ ਤਾ, ਇੰਨੇ ਤੜਕਾ ਭੁੱਜ ਗਿਆ। ਤੇ ਹੁਣ ਮਸਾਲੇ 'ਚ ਪਾ ਦਈਏ ਆਪਾਂ ਹਲਦੀ ਤੇ ਨੂਣ। ਪਹਿਲਾਂ ਮਸਾਲਾ ਭੁੰਨ ਲਈਏ ਤੇ ਫਿਰ ਹਲਦੀ ਨੂਣ ਪਾ ਦਈਏ। ਤੇ ਇਹ ਘੁੰਮ ਜਾਂਦਾ ਇੱਕ ਤਾਂ, ਮੈਂ ਜਦੋਂ ਕੜਛੀ ਫੇਰਦੀ ਹਾਂ, ਇਹਨੇ ਘੁੰਮ ਜਾਂਦਾ, ਇੱਧਰ ਨੂੰ ਕਰਦਾ ਇਹਨੇ। ਤੇ ਲਓ ਜੀ, ਮਸਾਲਾ ਭੁੰਨ ਲਈਏ ਪਹਿਲਾਂ, ਮਸਾਲਾ ਭੁੰਨ ਕੇ ਫਿਰ ਨੂਣ ਹਲਦੀ ਪਾਉਂਗੀ। ਤੇ ਅੱਜ ਸਵੇਰੀਓਂ ਸਵੇਰੀਓਂ ਬਣਾਉਣੀ ਆ ਦਾਲ ਮੂੰਗੀ ਮਸਰੀ ਦੀ। ਤੇ ਫਿਰ ਜਵਾਕ ਜਾਣਗੇ ਖਾ ਕੇ ਰੋਟੀ, ਫਿਰ ਭੁੱਖੇ ਜਾਣਗੇ ਨਹੀਂ। ਲਓ ਜੀ, ਹਲਦੀ ਤੇ ਨੂਣ ਪਾ ਲਿਆ। ਹੁਣ ਇਹਨੂੰ ਭੁੰਨ ਲਾਂ ਮਸਾਲੇ ਨੂੰ ਥੋੜ੍ਹਾ ਜਿਹਾ।
ਤੇ ਲਓ ਜੀ, ਮਸਾਲਾ ਭੁੱਜ ਗਿਆ ਏ। ਹੁਣ ਇਹ ਪਾਤੀ ਆ ਦਾਲ ਆਪਾਂ ਨੇ ਵਿੱਚ, ਧੋ ਕੇ ਸਮਾਰ ਕੇ ਰੱਖੀ ਵੀ ਸੀਗੀ, ਇਹਦੇ 'ਚ ਪਾ ਦੇਣੀ ਆ ਮਸਾਲੇ 'ਚ, ਘੋਲ ਦੇਣੀ ਆ ਚੰਗੀ ਤਰ੍ਹਾਂ, ਮਿਕਸ ਕਰ ਦਈਏ। ਤੇ ਮਿਕਸ ਕਰਕੇ ਫਿਰ ਇਹ ਬੈਠੇ ਸਰਦਾਰ ਸਾਹਿਬ ਫੋਨ ਲੈ ਗਏ ਤੇ ਮਾਣੂਆਂ ਬਿੱਲੀਆਂ ਦੀ ਵੀਡੀਓ ਬਣਾਉਂਦੇ ਨੇ। ਮੈਂ ਆਪਣਾ ਰਸੋਈ 'ਚ ਕੰਮ ਕਰਦੀ ਸੀਗੀ, ਭਾਂਡੇ ਢੀਂਡੇ ਮਾਂਜੂੰਗੀ ਮੈਂ। ਇਹਨੂੰ ਵਧੀਆ ਲੱਗੇ, ਇਹ ਚੱਕ ਲਿਆਏ ਫੋਨ। ਹੁਣ ਬਾਹਰ ਬੈਠੇ ਪੌੜੀਆਂ 'ਚ ਵੀਡੀਓ ਬਣਾ ਰਹੇ ਤੇ ਨੰਨੇ ਮੁੰਨਿਆਂ ਦੀਆਂ, ਖੇਡਦੇ ਨੇ ਨੰਨੇ ਮੁੰਨੇ ਛੋਟੇ ਛੋਟੇ। ਇਹਨਾਂ ਨਾਲ ਹੀ ਜੀਅ ਲੱਗਿਆ ਰਹਿੰਦਾ, ਵਧੀਆ ਖੇਡੀ ਜਾਂਦੇ ਨੇ, ਅਸੀਂ ਦੇਖੀ ਜਾਂਦੇ ਉਹਨਾਂ ਨੂੰ ਜਵਾਕਾਂ ਵਾਂਗ, ਨੰਨੀ ਪਰੀ ਵਾਂਗ ਕਿੰਨੀ ਮਸਤੀ ਕਰਦੇ ਨੇ। ਇਹਨਾਂ ਨੂੰ ਹੁਣ ਨਹੀਂ ਡਰਦੇ ਹੈਗੇ ਬਿਲਕੁਲ ਇਹ, ਜਿਵੇਂ ਮਰਜ਼ੀ ਬੈਠਾ ਰਹੇ ਇਹਨਾਂ ਦੇ ਕੋਲ। ਤੇ ਇਹ ਮੈਂ ਭਾਂਡੇ ਖੜਕਾਉਂਦੀ ਸੀਗੀ ਰਸੋਈ 'ਚ, ਇਹ ਬਾਹਰ ਬੈਠੇ ਵੀਡੀਓ ਬਣਾ ਰਹੇ ਨੇ ਪੌੜੀਆਂ 'ਚ। ਤੇ ਕਿੰਨੇ ਖੇਡਦੇ ਵਧੀਆ ਲੱਗਦੇ ਨੇ, ਇਹਨਾਂ ਨੇ ਵੀਡੀਓ ਬਣਾਈ ਆ। ਤੇ ਥੈਲੇ 'ਚ ਲਿਪਟ ਗਏ ਦੋਨੋਂ, ਦੋਨੋਂ ਨੰਨੇ ਮੁੰਨੇ। ਤੇ ਕਿੰਨੇ ਸੋਹਣੇ ਲੱਗਦੇ ਨੇ ਛੋਟੇ ਛੋਟੇ। ਜਿਹੜਾ ਪਹਿਲਾਂ ਵਾਲਾ ਉਹ ਨਹੀਂ ਹੁਣ ਆਉਂਦਾ, ਉਹ ਡਰਦਾ ਨਹੀਂ ਸੀਗਾ ਮੇਰੇ ਤੋਂ, ਮੈਂ ਉਹਦੇ ਸਿਰ 'ਤੇ ਹੱਥ ਫੇਰੀ ਜਾਂਦੀ ਸੀਗੀ। ਹੁਣ ਉਹ ਡਰਦਾ ਆਉਂਦਾ ਨਹੀਂ, ਮਾਣੋ ਡਰਾ ਦਿੰਦੀ ਆ ਉਹਨੂੰ, ਮਾਣੋ ਘੂਰਦੀ ਆ ਉਹਨੂੰ ਵਿਚਾਰੀ ਨੂੰ। ਹੁਣ ਉਹ ਆਉਂਦਾ ਨਹੀਂ ਹੈਗਾ, ਕਦੇ ਕਦੇ ਆਉਂਦਾ ਹੁੰਦਾ ਇਕੱਲਾ ਇਹਨਾਂ ਤੋਂ ਬਿਨਾਂ, ਫਿਰ ਦੁੱਧ ਪੀ ਕੇ ਵਗ ਜਾਂਦਾ। ਹੁਣ ਇਹੀ ਖੇਡਦੇ ਨੇ ਤੇ ਸਾਰਾ ਦਿਨ ਮਸਤੀਆਂ ਕਰਦੇ ਨੇ। ਉਹ ਤਾਂ ਵਿਚਾਰਾ ਹੁਣ ਡਰਦਾ ਆਉਂਦਾ ਹੀ ਨਹੀਂ ਇਹਨਾਂ ਤੋਂ। ਦੁਪਹਿਰੇ ਜਿਹੇ ਆਉਂਦਾ ਹੁੰਦਾ, ਜਦ ਇਹ ਵਗ ਜਾਂਦੇ ਨੇ ਕਿਧਰੇ, ਫੇਰ ਆਉਂਦਾ ਦੁੱਧ ਪੀਣ, ਜੇ ਆਉਂਦਾ ਦੁਪਹਿਰੇ ਦੁਪੂਰੇ। ਕਿੰਨੀ ਸੋਹਣੀ ਮਸਤੀਆਂ ਕਰਦੇ ਨੇ।
ਦੇਖ ਜੱਟ। ਉਹਦੇ ਐਂ ਗੱਡੀ ਚੜ੍ਹਿਆ ਹੋਇਆ ਹੋਊ ਉਹ, ਦੇਖ ਕਿਵੇਂ ਚੜ੍ਹਦੇ ਨੇ ਉੱਪਰ।
ਸਾਰੀਆਂ ਉਹਦੇ ਵਿੱਚ ਪਾ ਦੇ। ਲਿਆਇਆ ਬਿਸਕੁਟ ਇੱਕ ਵਾਸਤੇ।
ਤੇ ਬੇਟਾ ਲੈ ਕੇ ਗਿਆ ਚਾਹ ਤੇ ਬਿਸਕੁਟ। ਮੈਂ ਉਹਨੂੰ ਪੁੱਛਦੀ ਸੀਗੀ, ਮੈਂ ਕਿਹਾ ਬਿਸਕੁਟ ਲਿਆਇਆ ਡੈਡੀ ਤੇਰਾ? ਬਿਸਕੁਟ ਖਤਮ ਹੋ ਗਏ ਸੀਗੇ, ਵੈਸੇ ਰਸ ਪਏ ਸੀਗੇ। ਫੇਰ ਖਾਂਦੇ ਹਾਂ ਦੋ ਵਾਰੀ, ਤਿੰਨ ਵਾਰੀ, ਐ ਨਹੀਂ ਪਤਾ। ਇਹ ਤਾਂ ਬੇਟਾ ਤਾਂ ਸ਼ਾਮ ਨੂੰ ਵੀ ਦੁੱਧ ਨਾਲ ਖਾਂਦਾ। ਹੁਣ ਖਤਮ ਹੋ ਗਏ ਸੀਗੇ, ਵੈਸੇ ਤਾਂ ਖਤਮ ਹੋਣ ਨਹੀਂ ਦਿੰਦੇ। ਹੁਣ ਮੈਨੂੰ ਲੱਗਦਾ ਸਵੇਰੇ ਲਿਆਏ ਸੀਗੇ, ਮੈਨੂੰ ਲੱਗਿਆ ਸੀਗਾ, ਮੈਂ ਤਾਂ ਹੀ ਪੁੱਛਦੀ ਸੀਗੀ। ਪਰ ਇਹ ਤਾਂ ਰਸ ਵੀ ਖਾ ਲਾਂਦਾ, ਮੈਨੂੰ ਨਹੀਂ ਵਧੀਆ ਲੱਗਦੇ ਰਸ, ਮੈਂ ਤਾਂ ਬਿਸਕੁਟ ਹੀ ਲੈਂਦੀ ਹਾਂ ਇੱਕ ਅੱਧਾ ਨਾਲ ਚਾਹ ਦੇ। ਤੇ ਫਿੱਕੀ ਚਾਹ ਪੀਂਦੇ ਨਹੀਂ, ਵਧੀਆ ਨਹੀਂ ਲੱਗਦੀ, ਨਾਲ ਬਿਸਕੁਟ ਹੁੰਦੇ ਨੇ ਸਵੇਰੇ। ਇਹ ਰਸ ਲੈ ਲੂਗਾ ਚੱਲ। ਇਹ ਤਾਂ ਸ਼ਾਮ ਨੂੰ ਵੀ ਦੁੱਧ ਨਾਲ ਰਸ ਫਿਰ ਚੱਲਦੇ ਨੇ। ਤੇ ਲਓ ਜੀ, ਮੈਂ ਹੁਣ ਰੋਟੀ ਲਾ ਲਾਂ। ਦਾਲ ਨੂੰ ਤੜਕਾ ਲਗਾ ਕੇ ਪਤੀਲੇ 'ਚ ਪਾਤੀ ਸੀਗੀ, ਪਤੀਲੇ 'ਚ ਵਧੀਆ ਰਿੱਝ ਜੂਗੀ। ਤੇ ਉਹਦੇ ਵਿੱਚ ਤੜਕਾ ਲਾਤਾ ਸੀਗਾ ਮੈਂ। ਫੇਰ ਮੈਂ ਕਿਹਾ ਪਤੀਲੇ 'ਚ ਪਾ ਦੇਣੀ ਆ, ਪਤੀਲੇ 'ਚ ਉਹ ਹੋ ਜੂਗੀ। ਤੇ ਲਓ ਜੀ, ਹੁਣ ਰੋਟੀ ਲਾ ਦਈਏ। ਭਾਂਡੇ ਢੀਂਡੇ ਮਾਂਜ ਤੇ, ਕੇਨੀਆਂ ਮਾਂਜਤੀਆਂ ਸੀਗੀਆਂ ਇੰਨੇ ਮੈਂ, ਤੇ ਹੁਣ ਦਵਾਈ ਲੈ ਕੇ ਆਉਣ ਵਾਗੇ ਸੀਗੇ, ਫਿਰ ਆ ਕੇ ਹੁਣ ਕੱਪੜੇ ਲਾ ਦਾਂ ਮਸ਼ੀਨ। ਬੇਟਾ ਕਹਿੰਦਾ ਮੇਰੇ ਚਿੱਟੇ ਕਮੀਜ਼ ਚਾਹੀਦੇ ਨੇ ਕੱਲ੍ਹ ਨੂੰ। ਫਿਰ ਮੈਂ ਕਿਹਾ ਲੈ ਚਲੋ, ਹੋਰ ਵੀ ਹੈਗੇ ਸੀਗੇ ਕੱਪੜੇ, ਹੁਣ ਲਾ ਦੇਣੀ ਆ। ਕੱਪੜੇ ਧੋ ਤੇ ਮੈਂ ਚਿੱਟੇ, ਤੇ ਪੱਗ ਧੋਤੀ ਉਹ ਫਿੱਕੀ ਜਿਹੀ, ਜਿਹੜੇ ਫਿੱਕੇ ਫਿੱਕੇ ਰੰਗ ਸੀਗੇ ਉਹ ਕੱਪੜੇ ਧੋ ਤੇ ਮੈਂ ਹੁਣ ਫਿਰ ਦੁਬਾਰੇ ਲਗਾਤੀ ਮਸ਼ੀਨ। ਇੰਨੇ ਆ ਗਏ ਭਾਈ, ਇੱਧਰ ਆ ਗਏ ਵਾਈਫਾਈ ਵਾਲੇ ਲਾਉਣ ਵਾਲੇ। ਆਹ ਗਲੀ ਕੱਢੀ ਆ ਉਰੇ ਤੇ ਚੁਗਾਠ ਦੇ ਵਿੱਚ ਦੀ, ਉਹ ਉੱਥੇ ਦੀ ਵਿੱਚ ਦੀ ਲਾਉਣਗੇ, ਕੀ ਕਰਨਗੇ। ਆਹ ਲਾਈ ਆ ਵਾਈਫਾਈ, ਡੱਬੇ ਡੁੱਬੇ ਜਿਹੇ ਲਾਏ ਨੇ, ਆਹ ਤਾਰ ਪਾਈ ਆ, ਇੱਧਰ ਪਾਈ ਆ ਤਾਰ ਚੁਗਾਠ ਦੇ ਵਿੱਚ ਦੀ। ਉਹ ਗਲੀ ਕੱਢੀ ਤੀ ਇਹਦੇ ਵਿੱਚ ਗ੍ਰਾਈਂਡਰ ਜਿਹੇ ਨਾਲ ਕੱਢ ਕੇ ਆਹ ਪਾਤੀ ਤਾਰ। ਇਹ ਰੱਖਤਾ ਡੱਬਾ ਇਹਦੇ ਉੱਤੇ। ਇੱਥੇ ਹੁਣ ਸਾਫ਼ ਕਰੂੰਗੀ ਮੈਂ ਸਵੇਰੇ, ਝਾੜੂ ਪੋਚਾ ਲਗਾਉਂਗੀ ਜਦ ਸਾਫ਼ ਕਰੂੰਗੀ। ਇਹ ਡੱਬੇ ਲਾ ਕੇ ਤਾਰ ਪਾ ਕੇ, ਪਤਾ ਨਹੀਂ ਕੀ ਸਿਸਟਮ ਹੈ, ਸਮਝ ਨਹੀਂ ਆਉਂਦੀ। ਆ ਡੱਬਾ ਤੇ ਆਹ ਇਹ ਵਾਈਫਾਈ ਖਿੱਚਣ ਵਾਲਾ ਹੈ। ਨਵੇਂ ਤੇ ਨਵੀਆਂ ਚੀਜ਼ਾਂ ਚੱਲਦੀਆਂ ਨੇ, ਲੈ ਪਤਾ ਨਹੀਂ ਲੱਗਦਾ। ਆਹ ਫੋਨ ਤੇ ਆ ਵਾਈਫਾਈ, ਪਾਵਰ, ਇੰਟਰਨੈਟ, ਪਤਾ ਨਹੀਂ ਕੀ ਕੀ ਲਿਖਿਆ ਪਿਆ। ਤੇ ਲਓ ਜੀ, ਹੁਣ ਇੱਥੇ ਤਾਂ ਪ੍ਰੈਸ ਵੀ ਨਹੀਂ ਹੋਣੀ, ਇਹ ਚੱਕਣਾ ਪਊਗਾ ਸਮਾਨ ਮੈਨੂੰ ਪਹਿਲਾਂ, ਤਾਂ ਪ੍ਰੈਸ ਹੋਊ, ਨਹੀਂ ਉੱਧਰ ਕਰਨੀ ਪਊਗੀ। ਤੇ ਚਲੋ ਜੀ, ਹੁਣ ਰੱਖ ਤੇ ਕੇ ਲਿਆ ਕੇ ਉਰੇ ਸਿੱਟ ਤੇ। ਹੁਣ ਰਾਤ ਨੂੰ, ਹੁਣ ਸਵੇਰੇ ਸਾਂਭੂੰਗੀ। ਹੁਣ ਇਹਨਾਂ ਨੂੰ ਸੁੱਕੇ ਪਏ ਨੇ, ਉਹ ਗਿੱਲੇ ਤੇ ਥੋੜ੍ਹੇ ਥੋੜ੍ਹੇ, ਉਹ ਆ ਬਨੈਣਾਂ ਟੰਗ ਤੀਆਂ। ਹੁਣ ਸਵੇਰੇ ਚੱਕੂੰਗੀ, ਸਾਂਭੂੰਗੀ, ਨਾਲੇ ਝਾੜੂ ਲਗਾਉਂਗੀ, ਫਿਰ ਤੈਹਾਂ ਮਾਰ ਕੇ ਰੱਖ ਦੂੰਗੀ। ਇਹ ਤਾਂ ਸੁੱਕੀਆਂ ਪੱਗਾਂ, ਚੁੰਨੀਆਂ, ਇਹ ਸਾਰੇ ਕੱਪੜੇ ਗਿੱਲੇ ਉੱਧਰ ਟੰਗ ਦੂੰ ਬੱਚਿਆਂ ਦੇ। ਲਓ ਜੀ, ਧੋਏ ਗਏ ਜਿਹੜੇ ਧੋਣੇ ਸੀਗੇ ਰਾਤ ਨੂੰ। ਹੁਣ ਕੰਮ ਨਿਬੇੜਤਾ, ਸਵੇਰੇ ਦੇਖਾਂਗੇ ਕੰਮ ਕਾਰ। ਪਾਣੀ ਰੱਖ ਲਿਆ ਮੈਂ ਸਵੇਰੇ ਸਵੇਰੇ। ਇਹਨਾਂ ਨੇ ਮੈਸਾਂ ਮੂਸਾਂ ਨਵ੍ਹਾਈਆਂ, ਡੰਗਰ ਨਵ੍ਹਾਏ, ਫਿਰ ਉਹ ਧੋ ਦੂੰਗੀ ਇਹਦੇ ਵਿੱਚ ਗੰਦੇ ਜਿਹੇ ਕੱਪੜੇ। ਹੁਣ ਜੀ ਆਪਣਾ ਕੰਮ ਨਿਬੜ ਗਿਆ ਸਾਰਾ, ਨਿਬੇੜਤਾ ਰਾਤ ਨੂੰ।